ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸ਼ਰਨਜੀਤ ਕੌਰ। ਮੈਂ ਸਮੂਹ ਪਬਲਿਕ ਦਾ ਧੰਨਵਾਦ ਕਰਨਾ ਚਾਹਾਂਗੀ ਜਿਨ੍ਹਾਂ ਨੇ ਮੈਨੂੰ ਜਾਣੀ ਕਿ ਸਪੋਰਟ ਕਰਕੇ ਟਿਕਟ ਦਵਾਈ ਹੈ। ਸੋ ਬਹੁਤ ਬਹੁਤ ਧੰਨਵਾਦ। ਮੈਂ ਆਪਣੀ ਪੂਰੀ ਕੋਸ਼ਿਸ਼ ਕਰਾਂਗੀ ਕਿ ਆਪਣਾ ਬੈਸਟ ਟਰਾਈ ਕਰਾਂਗੀ। ਸੋ ਬਹੁਤ ਬਹੁਤ ਧੰਨਵਾਦ ਆਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੇ ਸਭ ਤੋਂ ਪਹਿਲਾਂ ਤੇ ਧੰਨਵਾਦ ਕਰਨਾ ਚਾਹੁੰਦਾ 5 ਨੰਬਰ ਵਾਰਡ ਵਾਲਿਆਂ ਦਾ, ਜਿਨ੍ਹਾਂ ਨੇ ਮੈਨੂੰ ਫਿਰ ਮੌਕਾ ਦਿੱਤਾ। ਜਿਸ ਤਰ੍ਹਾਂ ਮੈਂ ਅੱਗੇ ਸੇਵਾਵਾਂ ਨਿਭਾਈਆਂ ਨੇ, ਉਸੇ ਤਰ੍ਹਾਂ ਹੀ ਮੈਂ ਅਗਾੜੀ ਵੀ ਸੇਵਾਵਾਂ ਨਿਭਾਵਾਂਗਾ ਜੀ।
ਕਿਹੜੇ ਕਿਹੜੇ ਮੁੱਦੇ ਲੈ ਕੇ ਲੋਕਾਂ 'ਚ ਜਾ ਰਹੇ ਹੋ?
ਜ਼ਿਆਦਾ ਮੁੱਦੇ ਹੈ ਜੀ, 5 ਨੰਬਰ ਵਾਰਡ ਦੇ ਵਿੱਚ ਗਲੀ ਦੇ ਵਿੱਚ ਨਸ਼ੇ ਦਾ ਪ੍ਰਕੋਪ ਇੰਨਾ ਕੁ ਹੈ, ਉਸ ਮੁੱਦੇ ਨੂੰ ਲੈ ਕੇ ਸਭ ਤੋਂ ਪਹਿਲਾਂ ਉਸ ਚੀਜ਼ ਨੂੰ ਠੱਲ੍ਹ ਪਾਵਾਂਗੇ ਜੀ।
ਜਿਹੜੀ ਇੱਥੇ ਅਜਨਾਲੇ ਦੇ ਵਿੱਚ ਜਿਹੜੀ ਸ਼ਹਿਰ ਜਿਹੜੀ ਇਲੈਕਸ਼ਨ ਆ, ਦੋ ਵਾਰਡਾਂ ਦੀ ਹੋ ਰਹੀ ਆ, ਵਾਰਡ ਨੰਬਰ 5 ਤੇ 7, ਜਿਹਦੇ ਵਿੱਚ ਸਾਬਕਾ ਕੌਂਸਲਰ ਜਿਹੜੇ ਸਾਡੇ ਸੁਰਗਵਾਸ ਹੋ ਚੁੱਕੇ ਆ ਤੇ ਦੂਜਿਆਂ ਦੀ ਮੈਂਬਰਸ਼ਿਪ ਜਿਹੜੀ ਖਤਮ ਹੋਈ ਸੀ, ਉਹਦੇ ਸਬੰਧ ਵਿੱਚ ਦੁਬਾਰਾ ਜ਼ਿਮਨੀ ਚੋਣਾਂ ਜਿਹੜੀਆਂ ਇੱਥੇ ਦੋਵਾਂ ਵਾਰਡਾਂ 'ਚ ਹੋ ਰਹੀ ਆ। ਉਹਦੇ ਵਿੱਚ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਸਰਦਾਰ ਸਵਰਨ ਸਿੰਘ ਜੀ, ਜੋ ਵਾਰਡ ਨੰਬਰ 5 ਤੋਂ ਸਾਬਕਾ ਕੌਂਸਲਰ ਆ, ਉਹਨਾਂ ਨੂੰ ਉਤਾਰਿਆ ਤੇ ਵਾਰਡ ਨੰਬਰ 7 ਤੋਂ ਸਾਡੇ ਸਰਦਾਰ ਰਿਸ਼ਪਾਲ ਸਿੰਘ ਜੀ, ਜਿਹੜੇ ਸਾਬਕਾ ਕੌਂਸਲਰ ਆ, ਉਹਨਾਂ ਦੀ ਬੇਟੀ ਸ਼ਰਨਜੀਤ ਕੌਰ ਨੂੰ ਅੱਜ ਅਸੀਂ ਇੱਥੋਂ ਇਲੈਕਸ਼ਨ ਲੜਨ ਵਾਸਤੇ ਪਾਰਟੀ ਵੱਲੋਂ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ।
ਮੁੱਦੇ ਲੈ ਕੇ ਲੋਕਾਂ ਵਿੱਚ?
ਦੇਖੋ, ਮੁੱਦੇ ਅੱਜ ਜਿਹੜੀ ਮੌਜੂਦਾ ਸਰਕਾਰ ਆ, ਇਹ ਹਰ ਮੁੱਦੇ ਤੇ ਫੇਲ ਹੋ ਚੁੱਕੀ ਆ, ਚਾਹੇ ਉਹ ਨਸ਼ੇ ਦੀ ਗੱਲ ਕਰ ਲਓ, ਚਾਹੇ ਗੈਂਗਸਟਰਾਂ ਦੀ ਗੱਲ ਕਰ ਲਓ, ਚਾਹੇ ਅੱਜ ਮਾਹੌਲ ਜਿਹੜਾ ਮੈਂ ਅੱਜ ਪਿਛਲੇ 15-20 ਦਿਨ ਤੋਂ ਵੇਖ ਰਿਹਾ ਵੀ ਜਿਹੜੀ ਸਾਡਾ ਪ੍ਰਸ਼ਾਸਨ ਆ, ਉਹ ਲੋਕਾਂ ਨੂੰ ਸਾਂਭਣ ਦੇ ਥਾਂ ਤੇ ਆਪ ਦੇ ਥਾਣਿਆਂ ਨੂੰ ਸਾਂਭ ਰਿਹਾ ਵੀ ਸਾਡੇ ਥਾਣੇ ਦਾ ਨੁਕਸਾਨ ਨਾ ਹੋ ਜਾਵੇ। ਹਾਲਾਤ ਪੰਜਾਬ ਦੇ ਅੱਜ ਖੜ੍ਹੇ ਹੋ ਗਏ ਆ ਕਿ ਸਾਰੀ ਫੋਰਸ ਜਿਹੜੀ ਆ, ਉਹ ਆਪਣੇ ਥਾਣਿਆਂ ਨੂੰ ਸਾਂਭ ਰਹੀ ਆ, ਨਾ ਕਿ ਲੋਕਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਸਾਂਭਣ ਦਾ ਗੱਲ ਆ। ਬਾਕੀ ਤੁਸੀਂ ਇੱਥੋਂ ਹੀ ਹਿਸਾਬ ਲਾ ਲਓ ਵੀ ਪੰਜਾਬ ਦੇ ਹਾਲਾਤ ਅੱਜ ਕਿੱਥੇ ਖੜ੍ਹੇ ਹੋ ਗਏ ਆ। ਇਸ ਕਰਕੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਯਾਦ ਕਰਦੇ ਆ, ਕਿਉਂਕਿ ਵਿਕਾਸ ਜਿਹੜਾ ਆ ਪੰਜਾਬ ਦਾ, ਉਹ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਸਰਕਾਰ ਵੇਲੇ ਹੋਇਆ।
ਕੀ ਅਪੀਲ ਕਰਨੀ ਚਾਹੋਗੇ?
ਮੈਂ ਅਪੀਲ ਕਰੂੰਗਾ ਕਿ ਇੱਕ ਨੌਜਵਾਨ ਸਾਡੀ ਗੁਰਸਿੱਖ ਭੈਣ, ਸਾਡੀ ਧੀ ਵੀ ਆ।